ਹਾਏ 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 ਸੱਜਣ ਡਾਕਟਰ ਹਾਏ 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 ਸੱਜਣ ਮੈਂ ਕਿਹਾ ਭੀ ਰੰਗੀ ਕਰ ਰਿਹਾ ਸੱਜਣ ਜਨਮਨ ਕਿਹਾ ਭੀ ਰੰਗੀ ਕਰ ਰਿਹਾ ਹਾਂਜੀ ਸਰ ਕੀ ਨਾ ਤੁਹਾਡਾ ਮੈਂ ਦੱਸਿਆ ਕਿ ਬਲੇਰ ਮੁਕਬਲਾ ਦਾ ਪੰਜਾਬ ਐਸਸੀ ਮੋਰਚਾ ਬੀਜੇਪੀ ਅਸੀਂ ਅੱਜ ਡਿਸਟ੍ਰਿਕਟ ਕਰਪੂਥਲਾ ਦੇ ਵਿੱਚ ਸੱਜਣ ਜਨ ਸਾਬ ਨੂੰ ਮਿਲਣ ਆਏ ਸੀ ਔਰ ਸਮੇਤ ਪੰਚਾਇਤ ਇੱਥੇ ਇੱਕ ਬੰਦਾ ਦਾਖਲ ਆ ਲਪਾਇਆ ਲਪਾਇਆ ਜੀ ਕਿਹੜੇ ਪਿੰਡ ਤੋਂ ਹੈ ਝੁੱਗਿਆਂ ਕਲਾਮਤੋਂ ਝੁੱਗਿਆਂ ਕਲਾ ਤੋਂ ਇਹ ਬੰਦਾ ਉਹਦੀ ਕੁੱਟਮਾਰ ਬਹੁਤ ਹੋਈ ਸਰਕਾਰੀ ਮੁਲਾਜ਼ਮਾਂ ਦੇ ਵਿੱਚ ਹੋਈ ਸੈਕਟਰੀ ਦੇ ਸਾਹਮਣੇ ਹੋਈ ਉਹ ਬੰਦਾ ਸ਼ਾਮੀ 6 ਵਜੇ ਦਾਖਲ ਸੀ ਉਹਨਾਂ ਬੰਦਿਆਂ ਨੇ ਪ੍ਰੈਸ਼ਰ ਪਵਾ ਕੇ ਪ੍ਰੋਪਰ ਬੰਦੇ ਦਾ ਮੈਡੀਕਲ ਵੀ ਕੀਤਾ ਪ੍ਰੋਪਰ ਬੰਦੇ ਦੀਆਂ ਸੱਟਾਂ ਨਹੀਂ ਲਿਖੀਆਂ ਪ੍ਰੋਪਰ ਬੰਦੇ ਦੀ ਐਕਸਰਾ ਨਹੀਂ ਲਿਖਿਆ ਔਰ ਅਸੀਂ ਇੱਥੇ ਆਏ ਆ ਸਿਪ ਸਰਜਨ ਦੇ ਕੋਲ ਔਰ ਬਹੁਤ ਹੀ ਸਿਆਣੇ ਬੰਦੇ ਔਰ ਜੋ ਗਿਆ ਕਲਾ ਦੀ ਮੋਕੇ ਦੀ ਪੰਚਾਇਤ ਝੁੱਗਿਆਂ ਦੇ ਗਲਾਮ ਜੀ ਝੁੱਗਿਆ ਕਲਾਮ ਗਲਾਮ ਗਲਾਮ ਓ ਸੇਵ ਸਰਜਨ ਦਾ ਬੀਪੀ ਪਹਿਲੇ ਹੀ ਹਾਈ ਇਹਦਾ ਕੰਮ ਆ ਜਦੋਂ ਮੈਂ ਜ਼ਿੰਮੇਵਾਰ ਇੱਕ ਕਦਮ ਅੰਦਾ ਇੱਕ ਕਦਮ ਮੇਰਾ ਵਾਰ ਦੇਖੋ ਜੀ ਬੋਲੀ ਦੱਸੋ ਮੈਂ ਕਹਾਂ ਜੀ ਬਹਿ ਜੀਏ ਜਦੋਂ ਮੈਂ ਕਹਾਂ ਜੀ ਬਹਿ ਜੀਏ ਪੇਦਾ ਤਾਂ ਗਏ ਪੇਦਾ ਡਾਕਟਰ ਬੈਠੋ ਤੇ ਬਾਤ ਅਸੀਂ ਆਪਣੀ ਗੱਲ ਦੱਸੀ ਵੀ ਅਸੀਂ ਬੋਰਡ ਬਣਾਇਆ ਔਰ ਡੱਕਾ ਲੈ ਸਾਰੀ ਪੰਚਾਇਤ ਨੂੰ ਦਬਕੇ ਮਾਰੇ ਔਰ ਨਾ ਲੋਕवार ਮੈਨੂੰ ਦਬਕੇ ਮਾਰੇ ਬਾਹਰ ਨਿਕਲ ਕਰਮਕੋ ਜੀ ਕਹਿੰਨ ਇਹਨਾਂ ਨੇ ਤੇ ਪ੍ਰਖਸ਼ ਰਿਆ ਕਿਉਂਕਿ ਜਿਹੜਾ ਬੰਦਾ ਸਾਡਾ ਦਾਖਲ ਉਹਨੂੰ 70 ਤੱਕ ਪੂਰੀ ਪਾਵਰ ਦਾ ਇਹਨੂੰ ਮਿਲੀ ਹੋਏਗਾ ਕਿਉਂਕਿ ਅਸੀਂ ਉਹ ਬਾਤ ਬੜਾ ਕੋਈ ਨਹੀਂ ਕਾਰਵਾਈ ਤੱਕ ਮੈਂ ਬੋਰ ਬਿਠਾਉਣਾ ਚਾਹੁੰਦਾ ਡਾਕਟਰ ਬਿਠਾਉਣਾ ਨਹੀਂ ਚਾਹਦਾ ਕਿਉਂਕਿ ਸਾਨੂੰ ਡਾਕਟਰ ਨੇ ਧਰਨਾ ਲਾਉਂਦਾ ਮਜਬੂਰ ਕਰਤੇ ਅਸੀਂ ਡਾਕਟਰ ਨੂੰ ਤੁਹਾਡੇ ਮਾਧਮ ਰਾਈ 1015 ਮਿੰਟ ਦੇਰੇ ਤੇ ਨਹੀਂ ਤਾਂ ਅਸੀਂ ਰੋਡ ਦੇ ਵਿੱਚ ਹਾਈਵੇ ਤੇ ਕਰਕੇ ਰੋਕ ਕੇ ਬਿਠਾਂਗੇ ਜਿਆਦਾ ਬਾਹਰ ਆ ਕੇ ਸਾਡੇ ਨਾਲ ਇੱਥੇ ਗੱਲ ਕਰੇ ਡਾਕਟਰ ਜੇ ਨਹੀਂ ਗੱਲ ਕਰਨੀ ਕੱਸੀ ਇੱਥੇ ਬਾਤ ਗੇੜ ਦੇ ਵਿੱਚ ਬਿਠਾਂਗੇ ਔਰ ਇਹ ਕੰਨਾ ਸੁਣਨੀ ਨਹੀਂ ਮੈਂ ਦੱਸਣਾ ਤੋਨਾ ਪਹਿਲਾਂ ਵੀ ਥੋੜੇ ਦਿਨ ਹੋ ਗਏ ਡਾਕਟਰ ਨੇ ਐਫ ਆਰ ਕੱਢਤੀ ਸੱਟਾ ਭਰਿਆ ਹੀ ਨਹੀਂ ਉਹ ਵੀ ਮੈਂ ਇਥੇ ਤੇ ਮੇਰੀਆਂ ਨੰਤਾ ਕਹਿੰਦੇ ਮੇਰੀਆਂ ਨਾਲ ਸੱਦੀ ਔਰ 15 ਦਿਨ ਬਾਅਦ ਉਹਦੀ ਇਹਨਾਂ ਨੇ ਫਿਰ ਐਫ ਆਰ ਦੁਬਾਰਾ ਬਣਾਈ ਉਹਦੀ ਕਾਪੀ ਮੇਰੇ ਕੋਲ ਮੌਜੂਦ ਹੈ ਉਹਦੀ ਕਾਪੀ ਮੇਰੇ ਕੋਲ ਮੌਜੂਦ ਇੱਥੇ ਕੁੱਤੀ ਚੋਰਾ ਚੜੀ ਹੋਈ ਆ ਕਾਇ ਗਰੀ ਬਣਾਉਂਦਿਆ ਡਾਕਟਰ ਗਾਲਸੋਂ ਨੂੰ ਪਿਆਰ ਨਹੀਂ ਸਿਰਫ 7 ਦਿਨ ਪਿਆਰ ਨਹੀਂ ਇਹਨੂੰ ਦਾਦੇ ਯਾਦ ਰੱਖ ਤੇਰੇ ਤੋਂ ਉੱਪਰ ਵੀ ਬਹੁਤ ਬੰਦੇ ਬੈਠੇ ਆ ਹਾਈ ਕੋਰਟ ਤੇ ਰਟਪਾਗੇ ਤੈਨੂੰ ਐਂਗਾ ਨੱਕੜੀ ਥਾ ਯਾਦ ਕਰਾਂਗਾ ਓ ਕਾਨੂੰਨ ਸਾਰਿਆਂ ਵਾਸਤੇ ਇੱਕ ਡਾਕਟਰ ਸਾਹਿਬ 7 ਲੱਖ ਰੁਪਏ ਤੇਰੀ 9 ਲੱਖ ਤਨਖਾਹ ਹੋਣੀ ਆ ਤੇਰਾ ਕੰਮ ਪਬਲਿਕ ਦਾ ਪਬਲਿਕ ਦੀ ਗੱਲ ਸੁਣਨ ਵਾਸਤੇ ਔਰ ਪਬਲਿਕ ਨੂੰ ਦੇਖਣ ਵਾਸਤੇ ਤੈਨੂੰ ਬਿਠਾਇਆ ਲੋਕਾਂ ਨਾਲ ਲੜਨ ਵਾਸਤੇ ਨਹੀਂ ਬਿਠਾਇਆ ਦਫ਼ਤਰ ਤੇਰਾ ਨਹੀਂ ਹੈ ਜੇਨੇ ਤੂੰ ਕਹਿਣਾ ਬਾਹਰ ਚੱਲ ਜਾ ਇਹ ਦਫ਼ਤਰ ਪਬਲਿਕ ਦਾ ਪਬਲਿਕ ਨੇ ਤੇਰੇ ਕੋਲੋਂ ਦੁੱਖ ਰੋਣਾ ਤੇਰਾ ਕੰਮ ਹੈ ਤੇਰੀ ਬਿਊਟੀ ਹੈ ਜਾ ਤੀ ਲੈ ਬਾਹਰ ਹਾਂਜੀ ਬਾਈ ਸਾਕੀ ਨਾ ਤੁਹਾਡਾ ਮੇਰਾ ਮਸਾਲ ਜੀ 사ਗਰ ਜੀ ਕਿੱਥੇ ਤੋਂ ਰਹਿੰਦੇ ਆ ਲਿਓ ਛੁੱਗਿਆਂ ਗਲਾਮ ਤੋਂ ਠੀਕ ਹੈ ਜੀ ਤੇ ਅੱਜ ਤੁਸੀਂ ਸਿਵਲ ਹਸਪਤਾਲ ਦੇ ਬਾਹਰ ਤੱਕ ਨਾ ਲਾ ਰਹੇ ਹੋ ਕੀ ਕਾਰਨ ਹੋਇਆ ਕਾਰਨ ਸਾਰਾ ਇਹੀ ਹੈ ਕਿ ਇਹਨਾਂ ਨੇ ਮੇਰੇ ਪਾਪਾ ਦਾ ਟਿੰਡ ਲੜਾਈ ਹੋਈ ਸੀ ਸਾਡੀ ਤੇ ਇੱਥੇ ਮੈਡੀਕਲ ਨਹੀਂ ਚੰਗੀ ਜਿਹਾ ਕੀਤਾ ਨੇ ਇਹਨਾਂ ਨੇ ਆਪਣਾ ਲਾਜ ਨਹੀਂ ਕੀਤਾ ਕਿੰਨੇ ਦਿਨੋਂ ਲੜਾਈ ਨੂੰ ਇਹ ਕੱਲ ਹੀ ਹੋਈ ਹੈ ਲੜਾਈ ਇਹ ਲਾਈਦਰ ਜਿਹੜਾ ਦੂਜੀ ਪਾਰਟੀ ਕਿੱਥੇ ਦੀ ਸੀ ਉਹ ਵੀ ਉੱਥੇ ਸੀ ਸੱਟਾਂ ਨਹੀਂ ਲਿਖੀਆਂ ਉਹਨਾਂ ਨੇ ਸਾਡੀਆਂ ਕੁਛ ਨਹੀਂ ਲਗਿਆ ਨਾ ਕੋਈ ਐਕਸਟਰਾ ਲਿਖਿਆ ਨਾ ਕੋਈ ਮੈਡੀਕਲ ਲਿਖਿਆ ਬਸ ਉਹ ਤਾਂ ਤੁਸੀਂ ਕੀ ਸਮਝਦੇ ਚੋਣ ਨਹੀਂ ਲਿਖਾਣੇ ਨੇ ਹਾਂਜੀ ਕੀ ਕਾਰਨ ਜਿਹੜਾ ਨਹੀਂ ਕੀਤਾ ਆਪਣਾ ਡਿਊਟੀ ਕੁਛ ਵੀ ਨਹੀਂ ਕੀਤਾ ਸਨ ਮੈਡੀਕਲ ਸਾਡਾ ਕੀਤਾ ਇਹਨਾਂ ਨੂੰ ਪ੍ਰੈਸ਼ਰ ਵਾ ਕੋਈ ਉੱਪਰੋਂ ਲੈ ਲਏ ਸਾਰੇ ਇਹ ਤੇ ਦੂਜੀ ਪਾਰਟੀ ਵੀ ਇੱਥੇ ਦਾਖਲ ਹਾਂਜੀ ਉਹ ਵੀ ਦਾਖਲ ਹੋਈ ਉਹਨਾਂ ਦਾ ਸ਼ਾਇਦ ਪ੍ਰੈਸ਼ਰ ਹੋਵੇ ਠੀਕ ਆ ਚਾਤ ਨਹੀਂ ਹੈ ਗਿਆ ਆ ਉਹਨਾਂ ਦੇ ਸਟਾਪ ਨੇ ਲੱਗੂਗਾ ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਅਸੀਂ ਮੰਗ ਰੱਖਦੇ ਆ ਕਿ ਸਾਡਾ ਵਿਲਾਜ ਦੁਬਾਰਾ ਕੀਤਾ ਜਾਵੇ ਦੁਬਾਰਾ ਨਹੀਂ ਕੀਤਾ ਮੈਡੀਕਲ ਬੋਰਡ ਬਧਾਇਆ ਜਾਵੇ ਠੀਕ ਹੈ ਜੀ